ਲੋ ਲੋ ਬਾਈ, ਗੋਭੀ ਵਰੇ ਆ ਗਈ ਇਹ ਤਾਂ ਪਨੀਰ ਟਿੱਕੇ ਤੇ। ਪਨੀਰ ਟਿੱਕਾ ਨਹੀਂ ਲੱਤਾ ਦੇ ਲਾ ਭਾਬੀ ਨੇ, ਗੋਭੀ ਲੈ ਲਈ।
ਮੈਨੂੰ ਤਾਂ ਆਪ ਨੀ ਟੇਸਟ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਖੁਸ਼ੀਆਂ ਦੇ ਦੌਰ, ਤੁਸੀਂ ਦੇਖ ਰਹੇ ਆ ਵੀ ਭਤੀਜੀ ਦਾ ਵਿਆਹ ਚੱਲ ਰਿਹਾ ਪਿਛਲੇ ਬਲੌਗਾਂ 'ਚ, ਤੇ ਨਾਲ ਦੀ ਨਾਲੇ ਵੀਰੋ ਪਿੰਡ ਦੇ ਵਿੱਚ ਵੀ ਬਹੁਤ ਵਿਆਹ ਚੱਲ ਰਹੇ ਆ। ਤੇ ਇੱਕਣਾ ਹੀ ਆ ਵੀਰੋ, ਇੱਕ ਭੈਣ ਕੋਲ ਲੜਕੀ ਪੜ੍ਹਦੀ ਤੀ ਵੀ ਉਹਦਾ ਵਿਆਹ ਹੈ, ਵਿਆਹ ਇਹ ਰਾਤ ਦਾ, ਉਹਨਾਂ ਦੇ ਹੋਣੇ ਆ ਫੇਰੇ, ਤੇ ਹੁਣ ਹੋ ਚੁੱਕੀ ਹੈ ਸ਼ਾਮ, ਹੋ ਗਏ ਸਾਰੇ ਹੀ ਤਿਆਰ ਜਾਣ ਖਾਤਰ। ਖੁਸ਼ੀ ਬਹੁਤ ਆ ਵੀਰੋ ਵੀ ਕਿਸੇ ਦੇ ਵੀ ਮੈਰਿਜ 'ਚ ਜਾਣਾ। ਚਲੋ ਉਹਦਾ ਬੱਚੀ ਦਾ ਸਾਡੇ ਨਾਲ ਪਿਆਰ ਬਹੁਤ ਆ, ਸਾਰਾ ਹੀ ਪਰਿਵਾਰ ਬੁਲਾਇਆ, ਮਹਾਰਾਜ ਉਹਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਅਤੇ ਖੁਸ਼ੀਆਂ ਮਾਣੇ, ਵੀ ਇਹੀ ਮੇਰੇ ਦਿਲ ਦੀ ਦੁਆ ਏ। ਅਤੇ ਵੀ ਬਾਕੀ ਸਾਰੀ ਭੈਣ ਵੀ ਤਿਆਰ ਹੈ, ਭਾਣਜੀ ਵੀ, ਪਰਮ, ਜਸ਼ਨ, ਬੱਚਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਹੁੰਦੇ ਆ ਨਾਲ ਜਾਣ। ਬੱਚਿਆਂ ਖਾਤਰ ਸਪੈਸ਼ਲ ਕਹਿ ਵੀ ਦਿੰਦੇ ਆ ਕਈ ਬੰਦੇ ਵੀ ਬੱਚਿਆਂ ਨੂੰ ਲੈ ਕੇ ਆਇਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਸਾਰੇ ਆਪਣੇ ਮੌਜ ਮਸਤੀ 'ਚ ਲੱਗੇ ਹੋਏ ਆ। ਅਤੇ ਸ਼ਾਮ ਦਾ ਵੇਲਾ ਹੋ ਗਿਆ, ਟਾਈਮ ਤੁਹਾਨੂੰ ਮੈਂ ਦਿਖਾਉਂਦਾ ਵੀ ਕਿੰਨਾ ਹੋ ਗਿਆ, ਅੱਠ ਵੱਜਣ ਨੂੰ ਪੰਜ ਮਿੰਟ ਰਹਿ ਗਏ। ਅਤੇ ਹੁਣ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਣਾ ਆਪਾਂ ਨੇ ਉੱਥੇ, ਉੱਥੇ ਜਾ ਕੇ ਵੀ ਦਿਖਾਵਾਂਗੇ। ਪਹਿਲਾਂ ਫੈਮਿਲੀ ਨਾਲੇ ਮਿਲਾਉਂਦੇ ਆ ਵੀ ਕਿੰਨੀ ਕੁ ਰੌਣਕ ਲੱਗੀ ਵੀ ਘਰ ਦੇ ਵਿੱਚ। ਭਾਣਜੀ ਨੇ ਤਾਂ ਰੌਣਕ ਫੁੱਲ ਲਾਈ ਪਈ ਆ ਵੀ ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ, ਕਦੇ ਪਾਪਾ ਜੀ ਦੇ ਕਮਰੇ 'ਚ, ਕਦੇ ਕਿਤੇ ਵੀ ਲੱਗੀ ਰਹਿੰਦੇ। ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਹਾਨੂੰ ਸਾਰੇ ਫੈਮਿਲੀ ਮੈਂਬਰਾਂ ਨਾਲ ਮਿਲਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਫਾਈਨਲੀ ਅੱਠ ਵੱਜ ਚੁੱਕੇ ਆ, ਪਰਿਵਾਰ ਸਾਰਾ ਬਾਈ ਅੰਦਰ ਆਪਣਾ ਆਪਣਾ ਖੁਸ਼ੀਆਂ ਮਾਣ ਰਿਹਾ। ਉਧਰ ਇੱਕ ਉਹ ਪਹਿਲਾਂ ਉਧਰ ਸਰਦਾਰ ਸਾਹਿਬ ਨੂੰ ਮਿਲੇ ਆਉਣ ਦੇ।
ਸਤਿ ਸ੍ਰੀ ਅਕਾਲ ਜੀ।
ਤੂੰ ਨਾ ਛੱਡੀ ਬਈ ਕੰਬਲ।
ਕੰਬਲ ਬਾਈ ਪਰੇ ਪੈਣੀ ਹੈ, ਆਪਣੀ ਡਿਊਟੀ ਘਰ ਹੈ, ਠੰਡ ਲਵਾਉਣੀ ਹੈ।
ਤੇਰੀ ਡਿਊਟੀ ਘਰ ਹੈ ਹਨਾ?
ਹਾਂ,
ਲੋ ਬਾਈ ਅਮਨ ਦੀ ਡਿਊਟੀ ਘਰ।
ਆਪਾਂ ਦੇਖੋ ਕੋਈ ਟੀਵੀ ਘੰਟਾ ਖੰਡ ਯਾਰ ਨੂੰ ਸੌ ਲੈਣਾ, ਯਾਰ ਤੁਸੀਂ ਮੁੜਨਾ ਹੈ।
ਅੱਛਾ, ਸਾਨੂੰ ਤਾਂ ਫਿਰ ਹੁਣ ਅੱਠ ਵੱਜ ਗਏ ਤਕਰੀਬਨ, ਬਾਰਾਂ ਦੋ ਵੱਜ ਸਕਦੇ ਫੇਰੇ ਹੈ ਨਾ।
ਚਲੋ ਜਦ ਮਰਜ਼ੀ ਆਈ ਜਾਇਓ, ਜਦ ਮਰਜ਼ੀ ਆਈ ਜਾਇਓ।
ਹਾਂ, ਨਿਬੜ ਕੇ ਆਵਾਂਗੇ ਹੈਂ। ਹਾਂ ਲੋ ਬਾਈ, ਖੁੱਲੀ ਛੂਟ ਹੁਣ ਤੇਰੇ ਕੋਲ ਹੈ ਘਰ। ਠੀਕ, ਬਾਕੀ ਬਾਈ ਇੱਧਰ ਬੈਠੇ ਆ ਸਾਰੇ। ਤੇ ਆਹ ਦੇਖੋ ਬਾਈ, ਭੈਣ ਨੂੰ ਮਿਲੋ ਜੀ ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ।
ਸਤਿ ਸ਼੍ਰੀ ਅਕਾਲ।
ਹਾਏ ਹਾਏ ਪੰਮੂ, ਉਹ ਲੈ, ਉਹ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਮੜਾ ਜਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਏ ਹਾਏ ਮੇਰਾ ਗੱਗੂ, ਇਹ ਟਿੱਕਾ ਲਾ ਦੇਣਾ ਤਾਂ ਮੜਾ ਜਾ। ਲੈ ਬਾਈ ਕਿੱਥੇ ਆ ਹੈਂ? ਮੇਰੀ ਉਹਨਾਂ ਨਜ਼ਰ ਲੱਗ ਜਾਵੇ ਬਾਕੀ ਤਾਂ ਬੱਚੇ ਨੂੰ। ਹੈ ਠੀਕ ਹੈ ਪੰਮੂ, ਤੂੰ ਦਿਖਾਈ ਤਾਂ ਤੈਨੂੰ ਤਾਂ ਨੀ ਲੱਗੂਗੀ ਨਜ਼ਰ। ਉਹ ਨਹੀਂ, ਇਹਦਾ ਨਜ਼ਰ ਬੱਟੂ ਜਾਈ ਹੈ। ਨਹੀਂ, ਇਹ ਵੀ ਬਾਈ ਬੰਦਾ ਗ੍ਰੇਟ ਹੈ ਅੱਜ। ਹੈ ਉਹ ਤੇਰੇ ਤਾਂ ਦੰਦ ਟੁੱਟੇ ਵੇ ਤੇ ਤੇਰੇ ਤੇ ਕਿਹੜਾ ਕੁਛ ਖਾ ਹੋਣਾ ਹੈ? ਹੈਂ ਖਾ ਲੂੰਗਾ ਕਿੱਕਣਾ।
ਅੱਛਾ, ਲਓ ਬਾਈ, ਇਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੈਂ ਵੀ ਭੁੱਖ ਰੱਖੀ ਵੀ ਤੀ?
ਹਾਂਜੀ।
ਐ ਕਹਿੰਦੀ ਹਾਂਜੀ। ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ, ਅੱਜ ਤਾਂ ਟੌਰਾਂ ਪ੍ਰਤੀ ਟੌਰਾਂ ਲਿਖ ਰਹੀਆਂ ਦਿਖੇ ਰਹੇ ਹੈ।
ਹਾਂਜੀ, ਵਿਆਹ ਨੂੰ ਚੱਲੇ ਆ ਜੀ।
ਹੈਂ?
ਵਿਆਹ ਨੂੰ ਚੱਲੇ।
ਵਿਆਹ ਨੂੰ ਚੱਲੇ ਆ ਜੀ।
ਵਿਆਹ ਨੂੰ ਚੱਲੇ ਆ?
ਹਾਂਜੀ।
ਹਾਂਜੀ।
ਜੇ ਵਿਆਹ ਰਾਤ ਦਾ ਤਾਂ ਘੱਟ ਤੇ ਘੱਟ ਜਸ਼ਨ ਔਰ ਪੰਮੂ ਨੂੰ ਤਾਂ ਸਲਾ ਜਾਂਦੀ।
ਕਿਹਾ ਤਾਂ ਜੀ, ਹੁਣ ਕਹਿੰਦਾ ਮੇਰੇ ਕੋਲੇ ਛੱਡ ਜਾਓ, ਬੱਚੇ ਮੰਨ ਨਹੀਂ ਰਹੇ।
ਹੂੰ।
ਬੱਚਿਆਂ ਨੂੰ ਚਾਅ ਹੁੰਦਾ ਜੀ ਜ਼ਿਆਦਾ।
ਅੱਛਾ, ਬੱਚਿਆਂ ਨੂੰ ਹੁੰਦਾ ਚਾਅ?
ਹਾਂਜੀ ਹਾਂ, ਮੈਂ ਤਾਂ ਪਰਮ ਤਾਂ ਦੇਸੀ ਲੁੱਕ ਵਿੱਚ ਹੀ ਹੈ ਤਾਂ ਹੀ ਮੈਂ ਜੇ ਉਰੀ ਰਹਿ ਜਾਵੇ, ਪਰ ਕਹਿੰਦਾ ਨਹੀਂ ਅੜਿਆ ਵਾ, ਮੈਂ ਜਾਣਾ ਹੈ।
ਲੈ। ਹਾਂ। ਉਹ ਲੈ ਬਈ, ਭੈਣ ਉਧਰ ਲੱਗੀ ਵੀ ਬੂਟ ਹੋਰ। ਇਹਦਾ ਆਹੀ ਕੰਮ ਹੈ ਹਨਾ, ਪਾ ਲੈ ਖੋਲ ਲੈ, ਪਾ ਲੈ ਖੋਲ ਲੈ, ਹਨਾ। ਹੈਂ, ਨਵੇਂ ਬੂਟਾਂ ਦਾ ਘੱਟ ਬਈ। ਟਾਈਮ ਦੱਸੀ ਸਾਡੀ ਕਿੰਨਾ ਹੋ ਗਿਆ?
ਛੇ ਵੱਜ ਗਏ।
ਲੋ ਬਾਈ।
ਨਹੀਂ, ਅੱਠ।
ਉਹ ਠੀਕ ਆ, ਠੀਕ ਆ, ਠੀਕ ਆ। ਟਾਈਮ
ਅੱਠ ਵੱਜ ਕੇ ਤਿੰਨ ਮਿੰਟ ਹੋ ਗਏ।
ਅੱਠ ਵੱਜ ਕੇ ਤਿੰਨ ਮਿੰਟ। ਉਹ ਦਿਖਾਈ, ਦੇਖੀ ਦੇਖੀ, ਅੱਜ ਸਾਰੇ ਘੜੀਆਂ ਲਾਈ ਫਿਰਦੇ ਆ। ਆ ਲੋ ਬਾਈ, ਲੈ ਲਿਆ ਜਸ਼ਨ ਨੇ ਵੀ ਆਪਣੀ ਘੜੀ ਦਾ।
ਹਾਂਜੀ।
ਹੈਂ, ਲਓ ਠੀਕ ਨੀ? ਲਓ ਪਰਮ, ਖੜਾ ਹੋ ਕੇ ਟੌਰ ਦਿਖਾ। ਉਹ ਆਹ ਮੇਰਾ ਬੁੱਗੂ ਹੈਂ। ਲੈ ਬਾਈ, ਪਰਮ ਦੀ ਦੇਖੋ ਟੌਰ। ਮਾੜਾ ਜਿਹਾ ਕੋਟ ਸਿੱਧਾ ਕਰ ਲੈ ਯਾਰ। ਆਏ ਹੈਂ, ਠੀਕ ਆ। ਆ ਆ ਲੈ ਬਈ, ਚਾਚਾ ਆ ਗਿਆ ਤੁਹਾਡੀ ਤੇ।
ਦੀਪ ਖੋਲਦਾ ਨਹੀਂ। ਦੀਪ ਖੋਲਦਾ ਤਾਂ ਗੱਡੀ ਤੇ ਜਾਣਾ ਹੈ।
ਹਾਂ ਹਾਂ, ਗੱਡੀ 'ਚ ਤਾਂ ਜਾਣਾ ਯਾਰ।
ਮੰਮਾ।
ਹੈਂ?
ਹੋਰ
ਆਏ ਬਾਈ, ਚਾਚੇ ਭਤੀਜੇ ਦਾ ਪਿਆਰ। ਇਹ ਆ ਦੇਖ।
ਉਹ ਮੋਟੂ ਹੈ।
ਮੋਟੂ।
ਹਾਂ, ਹੈ ਤਾਂ ਟੌਰ ਬਣਾਤੀ ਤਾਂ ਪੂਰੀ ਹੈ ਨਾ। ਹੈਂ, ਇਹੋ ਜਿਹੀ ਟੌਰ। ਉਹ ਆਹ ਕਿਆ ਲਾਇਆ ਪਾ ਵੀ ਦਿਖਾਈ, ਦਿਖਾਈ ਮਾੜੀ ਜੀ ਇਦਾਂ ਟੌਰ ਹੁਣ ਯਾਰ।
ਲੈ ਹੁਣ ਠੀਕ ਹੈ।
ਨਹੀਂ ਯਾਰ ਚਾਚੇ, ਟੌਰ ਨਹੀਂ ਹੈਗੀ ਇਹਦੀ ਹੁਣ।
ਟੌਰ ਨਹੀਂ ਹੈਗੀ।
ਹਾਂ।
ਕਮੀਜ਼ ਲੰਬੀ ਹੈ। ਲਿਆ ਕੈਂਚੀ ਫੜੀਏ।
ਹੂੰ, ਕਮੀਜ਼ ਲੰਬੀ ਹੈ। ਪੈਂਟ ਦੇ ਵਿੱਚ ਦੇ ਦੇ, ਕਹਦੇ ਚਾਚੇ ਕਿ ਚਾਚੇ ਵਿੱਚ ਦੇ, ਟੌਰ ਖਰਾਬ ਕਰਤੀ ਕਿ ਮੇਰੀ। ਹੈਂ, ਠੀਕ ਨੀ? ਹਾਂ ਬਈ ਸਰਦਾਰਨੀ ਹੈ, ਟੌਰ ਤੇਰੀ ਵੀ ਬਹੁਤ ਅੱਜ, ਨਜ਼ਰ ਨਾ ਲੱਗ ਜਵੇ।
ਹਾਂਜੀ, ਕਦੇ ਕਦੇ ਮੌਕਾ ਮਿਲਦਾ ਜੀ ਇਹ।
ਹੈਂ? ਕਦੇ ਕਦੇ, ਹਾਲ ਤੱਕ ਘਰ ਦਾ ਵਿਆਹ ਹੋਣਾ, ਫਿਰ ਦੇਖਿਓ ਟੌਰਾਂ
ਹਾਂਜੀ ਹਾਂਜੀ ਹਾਂ।
ਘਰ ਦੇ ਵਿਆਹ 'ਚ ਤਾਂ ਤੁਸੀਂ ਪਹਿਚਾਣ ਹੀ ਨਹੀਂ ਪਾਉਣਾ ਸਾਨੂੰ।
'ਚ। ਹਾਂ, ਆਹ ਲੈ, ਸੱਚੀ ਨਹੀਂ ਪਛਾਣ ਹੋਣਾ ਇੰਨੇ ਕਿੰਨੇ ਕਿ।
ਹੋਰ।
ਆਹ ਲੈ ਬਾਈ, ਚਾਚੇ ਨੇ ਘੇਰ ਲਿਆ ਮੁੰਡਾ, ਚਾਚਾ ਹੋ ਗਿਆ ਗੋਡਣੀਆਂ ਭਰ। ਤੇ ਆਹ ਦੇਖੋ, ਇੱਕਣਾ ਹੈ ਬਾਈ, ਚਾਚੇ ਭਤੀਜੇ ਦੀ ਯਾਰੀ ਐਵੇਂ ਨਹੀਂ ਕਿਸੇ ਨੇ ਕਿਹਾ ਹੈਂ। ਆਹ ਦੇਖੋ ਭਾਣਜੀ ਵੀ ਬਾਈ ਵਿੱਚੇ ਵਿੱਚ। ਹਾਂ, ਹੋ ਨਹੀਂ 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 ਨਹੀਂ, ਉਹ ਨਹੀਂ ਨਹੀਂ। ਚੱਲੀਏ ਬੱਗੂ, ਬੱਗੂ ਚੱਲੀਏ, ਚੱਲਦੇ ਆ। ਹਾਂ ਬੇਰ ਜੀ, ਤਾਂ ਚਲੋ ਵੀ ਆ। ਤੁਸੀਂ ਕਿਆ ਕੁਸਰ ਮੁਸਰ ਕਰੀ ਜਾਂਦੀਆਂ?
ਕੁਛ ਨਹੀਂ, ਟਿੱਕਾ ਲਗਾਇਆ ਤੁਹਾਨੂੰ।
ਆ ਸਾਰਿਆਂ ਦੇ ਟਿੱਕੇ ਲਾਏ ਵੇ ਆ, ਮੈਂ ਹੀ ਰਹਿ ਗਿਆ ਇੱਕ। ਮੇਰੇ ਵੀ ਲਾ ਦੋ ਕਿ ਮੈਂ ਬਾਂਦਰ ਜਿਹਾ ਲੱਗਦਾ?
ਮੈਂ ਵੀ ਲੈਂਦੀ ਆ ਜੀ। ਨਹੀਂ ਨਹੀਂ,
ਹਾਂ ਹੈਂ, ਠੀਕ ਹੈ।
ਓਲੇ।
ਬੱਚਿਆਂ ਦੇ ਜ਼ਰੂਰੀ ਹੈ।
ਅੱਛਾ ਅੱਛਾ, ਇਹ ਬੱਚੇ ਦੇ ਵੀ ਲੱਗ ਗਿਆ, ਇਹ ਬੱਚੇ ਦੇ ਵੀ ਲੱਗ ਗਿਆ, ਇਹ ਬੱਚੇ ਦੇ ਵੀ ਲੱਗ ਗਿਆ।
ਮੰਡੇ।
ਤਿੰਨਾਂ ਦੇ ਲੱਗ ਗਏ ਜੀ।
ਹਾਂ, ਆਹ ਤਾਂ ਬਾਈ ਬਹੁਤ ਪਿਆਰੀ ਹੈ ਸਾਡੀ ਗੁੜੀਆ ਰਾਣੀ।
ਇਹ ਪਰਦਾ ਕਿ ਕੰਧ ਵਿੰਗੀ ਕਰਤੀ।
ਅੱਛਾ, ਉਹ ਪੜਦਾ, ਚਲੋ ਕੋਈ ਨਹੀਂ।
ਦੇਖਣ ਨੂੰ ਕੰਧ ਲੱਗਦੀ ਹੈ।
ਹੈਂ ਦੇਖ, ਹਾਂ ਇੱਥੇ ਉਹ ਲੱਗਣਾ ਹੈ ਨਟ।
ਪਰ ਉਹ ਨਾ ਕੁਝ ਤੇ ਪੱਟ ਹੋ ਗਿਆ, ਨੀਵਾਂ ਹੋ ਗਿਆ ਉਹ।
ਤੇ ਹਾਂ ਇੱਥੇ ਤਾਂ ਖਿੱਚ ਲਿਆ ਨਾ ਫੜ ਕੇ ਭੱਜ ਕੇ, ਹਨਾ। ਹਾਂ ਵੀ ਦੱਸੋ ਫਿਰ ਹੁਣ।
ਚਲੋ ਚਲੋ।
ਚਲੋ ਫਿਰ, ਚਲੋ ਚਲੋ ਨਿਕਲੋ ਬਾਈ, ਚਲੋ ਚਲੋ ਜੀ, ਚਲੋ ਚਲੋ।
ਪਾਪਾ ਚਾਬੀ।
ਮੇਰੇ ਕੋਲ ਹੈ ਪੁੱਤਰ ਜੀ। ਲੋ ਬਾਈ, ਗੱਡੀ ਦਾ ਖੋਲ ਦਈਏ ਲੋਕ। ਉਹ ਆ ਬੱਗਾ ਸ਼ੇਰ
ਸ਼ੇਰ ਬੱਗਾ।
ਆ, ਸ਼ੇਰ ਬੱਗਾ ਇਹ ਬਾਈ ਇਹ ਨਾਲ ਰੱਖਦੀ ਆ ਆਪਣਾ।
ਭੁੱਲੀ ਵੀ ਤੀ ਹੁਣ।
ਹੈ ਭੁੱਲ ਵੀ ਲੈ ਰੱਖ ਦਵਾਂ ਅੰਦਰ, ਚੱਲ ਰੱਖ ਲੈ ਲੈ ਚਲੋ ਜਿੱਥੇ ਬੈਠੋ ਤੁਮ।
ਹਾਂ, ਉੱਥੇ ਖੋ ਜੂਗਾ।
ਚਲੋ
ਚਲੋ ਵੀ ਚਲੋ, ਆ ਵੀ ਲੈ ਲਓ।
ਚਲੋ ਠੀਕ ਹੈ।
ਚਲੋ
ਆਜਾ, ਚੱਲਣ ਦੇ ਚੱਲਣ ਦੇ।
ਆਰਾਮ ਨਾਲ, ਹੌਲੀ ਹੌਲੀ।
ਚਲੋ ਬੈਠੋ।
ਆ ਜਾ ਹਰਪ੍ਰੀਤ।
ਚਲੋ ਬੱਚੇ।
ਲੋ ਬਾਈ, ਆ ਜਾ ਭਾਈ, ਆਰਾਮ ਨਾਲ ਬੈਠ ਜਾ, ਦਰਵਾਜ਼ਾ ਖੋਲ੍ਹ। ਠੀਕ ਆ, ਨਹੀਂ ਨਹੀਂ, ਚਲੋ ਠੀਕ ਹੈ ਫਿਰ, ਓਕੇ, ਮਿਲਦੇ ਆ ਬਾਈ ਉੱਥੇ ਜਾ ਕੇ।
ਚਲੋ ਚਲੋ ਜੀ, ਚਲੋ।
Bye bye.
ਲਓ ਜੀ ਬਾਈ, ਇੱਕ ਵਾਰ ਬੈਕ ਕਰਨੀ ਪੈਂਦੀ ਹੈ, ਫਿਰ ਇੱਧਰ ਨੂੰ ਗੇਅਰ ਪਾ ਦੇਣਾ।
ਲੋ ਬਾਈ, ਪਹੁੰਚ ਚੁੱਕੇ ਆ ਸਾਰੇ ਫੈਮਿਲੀ ਮੈਂਬਰ। ਜਸ਼ਨ ਲਾਤਾ ਲੋਕ ਪੁੱਤ ਸੀਸੇ
ਹਾਂਜੀ ਆ ਸੀਸੇ ਸਾਰਿਆਂ ਨੇ ਉੱਪਰ।
ਲੈ ਸੱਚੀਓ। ਚਲੋ ਬਾਈ, ਬਾਕੀ ਜਾ ਕੇ ਮਿਲਦੇ ਆ ਅੰਦਰ। ਬਹੁਤ ਵਧੀਆ ਰਾਤ ਦਾ ਦਿਨ ਦਿਨ ਦੇ ਡੇ ਪ੍ਰੋਗਰਾਮ ਬਥੇਰੇ ਦੇਖੇ। ਹਰਜੀਤ, ਮੈਂ ਤਾਂ ਪਹਿਲੀ ਗੱਲ ਆਇਆ ਰਾਤ ਦਾ ਪ੍ਰੋਗਰਾਮ
ਹਾਂਜੀ, ਪਹਿਲੀ ਵਾਰੀ ਆਏ ਜੀ।
ਹਨਾ।
ਹਾਂਜੀ।
ਐਂਟਰੀ ਗੇਟ, ਕਪਲ ਦੀ ਫੋਟੋ ਦਿਖਾ ਦੇਣੀ ਤੁਹਾਨੂੰ ਬਾਈ ਪਹਿਲਾਂ ਹੀ। ਲੋ ਜੀ, ਦੇਖ ਲਓ ਫੋਟੋ ਕਿ ਦੇਖਣੀ ਨਹੀਂ? ਦੇਖੀ ਵੀ ਆ ਤੈਂ ਤਾਂ ਦੇਖੀ ਵੀ ਆ। ਚਲੋ ਬਾਈ, ਚੱਲ ਰਿਹਾ ਪ੍ਰੋਗਰਾਮ। ਲੋ ਬਾਈ, ਕਹਿੰਦੇ ਸਭ ਤੋਂ ਪਹਿਲਾਂ ਐਲਬਮ ਦੇਖਣ ਦਾ ਕੰਮ ਹੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓ ਨਵਾਂ ਹੁਣ ਨਵਾਂ ਮਹਿਮਾਨ ਮਿਲਿਆ, ਨਵਾਂ ਮਹਿਮਾਨ ਤਾਂ ਹੁਣ ਮਿਲਿਆ।
ਮੈਂ ਵੀ ਇਹਨਾਂ ਨੂੰ ਅਟੈਂਡ ਕਰ ਲਿਆ।
ਲੋ ਬਾਈ, ਖੜ ਜਾਓ।
ਸਾੜੀ।
ਚਲੋ ਅੱਜ
ਲੈ ਇੱਧਰ ਦੇਖੋ ਬਾਈ,
ਅੱਜ ਕੱਲ ਨਵੀਂ ਨਵੀਂ ਚੀਜ਼ ਹੈ।
ਇਹ ਜਸ਼ਨ ਨੇ ਬਾਈ, ਜਸ਼ਨ ਦਾ ਇੱਕ ਰਿਕਾਰਡ ਹੈ ਵੀ ਇਹਨੂੰ ਜਿੰਨਾ ਮਰਜ਼ੀ ਖਿੱਚ ਲਓ, ਜੋ ਕੁਛ ਮਰਜ਼ੀ ਕਹਿ ਲਓ, ਪਰ ਇਹਦੇ ਬੱਚਿਆਂ ਨਾਲ ਜੋੜੀ ਬਣਦੀ ਆ। ਹਾਂ ਬੱਗੂ, ਹੂੰ ਹਾਂ ਜਸ਼ਨ, ਤੇਰਾ ਨਹੀਂ ਜਸ਼ਨ ਇਹਨਾਂ ਬਗੈਰ ਸਰਦਾ ਹੈ ਨਾ।
ਨਾ।
ਹੈਂ ਇੱਕ ਬਾਈ ਬੰਦਾ ਆਪਣਾ ਕਿੱਥੇ ਜਸ਼ਨ?
ਇੱਕ ਬੰਦਾ ਪਿੱਛੇ ਉਹ ਤਾਂ
ਉਹ ਬਾਈ ਖਾਣ ਪਰ ਉਲਝਿਆ ਵਾ, ਪਾਰਟੀ ਸਪੈਂਡ ਕਰ ਰਿਹਾ।
ਉਹ ਤਾਂ ਦੂਸਰੇ ਡਿਸੀਜਨ ਦਾ ਉਹਨੂੰ ਖਿਲਾ ਲਓ।
ਇਧਰ ਐਲਬਮ ਦੇਖੀ ਜਾ ਰਹੀ। ਪੂਰੀ ਰਹਿ ਪੁੱਤ ਇਹਨਾਂ ਕੋਲ।
ਨੋ ਮਨਰੀਤ, ਨੋ ਮਨਰੀਤ, ਨੋ ਬੱਚੇ।
ਉਹ ਸਾਸੀ ਬੱਗੂ, ਸਤਿ ਸ਼੍ਰੀ ਅਕਾਲ ਬੁਲਾਈ। ਇਹ ਨਹੀਂ ਬਾਈ, ਹੁਣ ਉਲਝੀ ਵੀ ਹੈ ਇਹਦੇ 'ਚ। ਇਹ ਜਸ਼ਨ ਨਾਲ ਚੱਲ ਪਈ, ਚੱਲ ਪਈ, ਚੱਲ ਪਈ। ਇਹ ਨਹੀਂ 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 ਨਹੀਂ, ਜਸ਼ਨ ਹੀ ਆ, ਆ ਜਾ, ਉਹਨਾਂ ਨੂੰ ਦੇਖ ਪੁੱਤ। ਇੱਧਰ ਲੋ ਸਾਡਾ ਉਹ ਬੱਗਾ ਇੱਕ ਨਾ ਬਾਈ, ਇਹ ਆ ਜਸ਼ਨ ਦਾ ਕੰਮ। ਚਲੋ ਬਾਈ, ਚੱਲ ਰਹੀ ਪਾਰਟੀ। ਕੁੜੀ ਵੀ ਆ ਗਈ ਵਿਆਹ ਵਾਲੀ, ਉਹਨੂੰ ਵੀ ਮਿਲ ਲੈ। ਹੈਪੀ ਆ ਗਈ ਰਾਜਵੀਰ, ਆ ਦੇ ਖੜੀ। ਉਹ ਲੈ ਬਾਈ, ਗੁੜੀ ਆ ਗਈ ਵਿਆਹ ਵਾਲੀ। ਇੱਥੇ ਹੀ ਰਹੀ ਜਸ਼ਨ। ਹਾਂ ਲੋ ਬਾਈ, ਚੱਲ ਰਹੀ ਆ ਪਾਰਟੀ। ਇੱਧਰ ਬੱਚਾ ਪਾਰਟੀ। ਹਾਂ ਸਰਦਾਰਨੀ ਹੈ ਤਾਂ
ਮੈਂ ਵੇਟ ਕਰ ਰਹੀ ਹਾਂ ਜੀ।
ਦੇਖ ਲੈ, ਝੂਠ ਬੋਲਦੀ ਹੈ ਨਾ।
ਨਾ ਬੱਚੇ ਦੇਖ ਰਹੀ ਹਾਂ।
ਖਾ ਲਿਆ ਇਹਨੇ ਸਾਰਾ ਕੁਝ।
ਥੋੜਾ ਜਿਹਾ ਥੋੜਾ ਜਿਹਾ ਦੋ।
ਬਾਕੀ ਹੈਂ ਚੱਲ ਫਿਰ ਲਵਲੀ ਲਵਲੀ ਕਰ ਲੈ, ਚੱਕ ਲੈ।
ਕੋਈ ਨਾ ਜੀ, ਤੁਸੀਂ ਖਾਓ, ਮੈਂ ਹੋਰ ਲੈ ਲਈ।
ਹੈਂ ਓਕੇ, thank you. ਇੱਕ ਨਾ ਹੀ ਵਾਪ
ਕਿਹਾ ਸੀ ਇਹ ਤਾਂ ਇਹ ਤਾਂ ਛੱਡ ਦੇਣੀ ਕਿਹਾ ਸੀ।
ਇੱਕ ਨਾ ਹੀ ਵਾਪਸ। ਗੁੱਡ ਵਿਸ਼। ਲੈ ਬਈ, ਇਧਰ ਬੱਚੇ ਮਸਤ ਹੈ।
ਮਨਜੀਤ ਪੀ
ਵਿਆਹ ਵੀ ਪੂਰਾ ਚੱਲ ਰਿਹਾ। ਹਾਂ ਬਾਈ, ਜਸ਼ਨ ਨਾ ਸਿਖਾ ਰਹੀ। ਹਾਂ, ਜਸ਼ਨ ਸਿੱਖ ਗਈ। Thank you ਵੀਰੇ। ਜਸ਼ਨ, ਉਹ ਪੰਮੂ ਆਲੂ ਤਾਂ ਨਹੀਂ ਖਾਣੇ? ਦੇਖ ਲੈ।
ਫਰੈਂਚ ਫਰਾਈਜ਼
ਆਹੋ, ਫਰੈਂਚ ਫਰਾਈਜ਼ ਆਲੂ ਇਹ ਆਏ।
ਉਹ ਦੂਏ ਲੰਬੇ ਲੰਬੇ ਹੁੰਦੇ, ਉਹੀ ਕਹੀ ਜਾਂਦਾ। ਨਹੀਂ, ਛੋਟੇ ਛੋਟੇ।
ਉਹ ਦੇਖੋ ਪੰਮੂ, ਉਹ ਦੇਖ ਲੈ ਜੇ ਤੇਰੀ ਆਈਟਮ ਹੈ।
ਛੋਟੇ ਛੋਟੇ।
ਆਈ ਛੋਟਾ ਵੀਰ, ਦੇਖ ਲੈ ਪੰਮੂ ਜੇ ਤੇਰੀ ਆਈਟਮ ਹੈ ਪੁੱਤ। ਉਲਝ ਗਿਆ ਮੈਨੂੰ ਲੱਗਦੀ, ਕੋਈ ਚੱਕਰ ਪੈ ਗਿਆ
ਦੂਆ ਹੈਗਾ, ਦੂਆ ਹੈਗਾ ਨਾ।
ਹੈਂ। ਉਹ ਦੂਆ ਇਹਨੇ ਨਵਾਲਾ ਮੂੰਹ ਚੋਂ ਆਇਆ ਵਾ ਵੀ ਮੁੜ ਜਾਂਦਾ, ਪੱਕੀ ਗੱਲ ਹੈ। ਫਾਰਮ ਖਾਤਰ ਬੁਲਾਇਆ ਤਾਂ ਬੰਗਾ ਬੰਦਾ ਆਲੂ ਵਾਲਾ ਉਹ ਰਹਿ ਗਿਆ। ਚਲੋ ਬਾਈ, ਆਪਾਂ ਖਾਈਏ ਆਪਣਾ।
ਪਾਪਾ ਜੀ, ਉੱਪਰ ਡਿਜ਼ਾਈਨ ਦੇਖੋ।
ਜਸ਼ਨ, ਖਾਣਾ ਪੁੱਤ?
ਆਹ ਕਿੰਨਾ ਸੋਹਣਾ ਦੇਖੋ, ਜਿਵੇਂ ਨਾ ਰ- ਤਾਰੇ ਚਮਕਦੇ ਆ।
ਲੈ ਲੈ ਇੱਕ ਪੀਸ। ਬਾਈ ਆਹ ਦੇਖੋ ਚੀਜ਼ ਮੇਨ, ਵਾਓ, ਆਹ ਚੀਜ਼ ਹੈ ਬਾਈ ਅਸਲੀ।
ਦੀਦੀ ਮੁੰਡਾ ਫਿਟਾ ਦੀਦੀ ਔਰ ਕੋ ਅਰੇ ਤੇ ਬੁਆ
ਪੁੱਤ ਡੁੱਲ ਜਾਣਾ, ਹਟ ਜਾ। ਖਾ ਲਾ ਪਰ ਜਸ਼ਨ, ਖਾਣਾ ਜੇ ਹੋਰ ਖਾ ਸਕਦੀ ਆ। ਆ ਲਓ ਬਾਈ, ਆਹ ਹੈ ਰਾਤ ਦੀ ਡੈਕੋਰੇਸ਼ਨ। ਲਓ ਬਾਈ, ਗੋਭੀ ਵਰੇ ਆ ਗਈ ਇਹ ਤਾਂ ਪਨੀਰ ਟਿੱਕੇ ਤੇ। ਪਨੀਰ ਟਿੱਕਾ ਨਹੀਂ ਲੱਤਾ, ਦੇ ਲਾ ਭਾਬੀ ਨੇ ਗੋਭੀ ਲੈ ਲਈ।
ਮੈਨੂੰ ਤਾਂ ਆਪ ਨੀ ਟੇਸਟ।
ਆਪਣੇ ਕੋਲ ਬਾਈ ਮਸ਼ਰੂਮ ਆ ਗਿਆ ਤਾਂ। ਚਲੋ
ਸ਼ਿਮਲਾ ਮਿਰਚ ਵੀ ਰੱਖ।
ਨਾ ਤੈਨੂੰ ਗੋਭੀ ਚੰਗੀ ਲੱਗਦੀ ਅਰਜੀਤ?
ਸਭ ਚੀਜ਼ ਟਰਾਈ ਕਰਨੀ ਚਾਹੀਦੀ ਹੈ, ਸਾਰੀ ਚੀਜ਼ ਟਰਾਈ ਕਰਨੀ।
ਹੈਂ?
ਹਾਂ, ਸਹੀ ਗੱਲ ਹੈ, ਜ਼ਰੂਰੀ ਤਾਂ ਨਹੀਂ ਵੀ ਇੱਕੋ ਚੀਜ਼ ਖਾਣੀ ਚਾਹੀਦੀ ਹੈ।
ਸੌਰੀ ਸੌਰੀ। ਚਲੋ ਲੈ ਵੀ ਮਦਾਰੀ ਆਇਆ ਮਸੀ ਹੱਥ ਘੁੰਮਦਾ ਫਿਰਦਾ। ਕਿਆ ਖਾ ਰਿਹਾ?
ਉਹ ਨਹੀਂ ਲਾਇਆ ਮੈਂ।
ਦਿਖਾਈ ਇੱਧਰ ਨੂੰ ਘੁਮਾ ਕੇ ਕਿਆ ਹੈ।
ਕੀ ਲੈਣਾ ਪੁੱਤ?
ਇਹ ਵੀ ਪਨੀਰ ਪਰੇ। ਇੱਧਰ ਬਾਈ ਡੋਸੇ ਵਾਲੀ ਆ ਗਈ, ਦੇਖ। ਇਹ ਇਹ ਕੈਮਰੇ ਕੰਨੀ ਨਾ ਦੇਖਿਓ। ਨਹੀਂ, thank you. ਆਹ ਸੌਸ ਲੈਣੀ ਵੀਰ ਮੜੀ ਜਿਹੀ ਦਈ ਇੱਧਰ ਨੂੰ। ਦੇਖੋ ਬਾਈ, ਲੈ। ਹਾਂ, ਹਰੀ ਪਾ ਦੇ। ਕਦਾ? ਹਾਂ, ਇੱਕ ਪਲੇਟ। ਲੋ ਭਾਈ।
ਹਾਂ, ਚੱਲਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਾਂ ਵੀ ਚੱਲਦੇ ਹਾਂ। ਸਾਡੀ ਵੀ ਖਿੱਚਦੀ ਬਾਈ, ਤਾਂ ਜਾਈ। ਆ ਜਾ।
ਆਈਏ, ਹੁਣ ਤਾਂ ਹੋ ਗਿਆ ਕੰਮ ਜਿਹੜਾ ਹੋਣਾ ਤਾਂ।
ਹੈ ਨਹੀਂ।
ਕਿਆ?
ਤੇਰੀ।
ਕਰ ਜਾ, ਕੜੀ ਬਣਾਉਂਦਾ ਇਹ ਕਹਿੰਦਾ ਏ।
ਕੜੀ ਨਹੀਂ, ਕੜੀ ਕਹਿੰਦਾ ਕੜੀ।
ਘੜੀ? ਅੱਛਾ, ਘੜੀ ਹੈਗੀ ਆ। ਘੜੀ ਮੈਨੂੰ ਫੜਾਤੀ ਦੀ ਬਾਈ ਨੇ, ਜੇਬ 'ਚ ਰੱਖ ਲਈ। ਉਹ ਖੜਾ ਹੋ ਕੇ ਖਾ ਲਾ, ਤੂੰ ਛੋਟਾ ਏ, ਬਹਿ ਕੇ ਨਹੀਂ। ਹਾਂ ਹਾਂ, ਖੜਾ ਹੋ ਕੇ ਖਾ ਲੈ, ਕੁਰਸੀ ਦੇ ਮੇਚਾ ਨਹੀਂ ਹੈਗਾ ਤੇਰਾ ਲੋਟ। ਹਾਂ, ਖਾ ਲੈ, ਖਾ ਲੈ, ਖਾ ਲਓ ਪੁੱਤ, ਖਾ ਲਓ। ਲੋ ਬਾਈ, ਸਮਾਪਤੀ ਵੱਲ ਕੰਮ। ਲੋ ਬਾਈ, ਬੰਦਾ ਆਪਣਾ ਖੁਸ਼ ਆ। ਹਾਂ ਵੀ ਹਰਜੀਤ ਕੌਰ।
ਹਾਂਜੀ, ਮੈਂ ਖਾ ਖਾ ਲਈ ਜੀ।
ਤਾਂ ਖਾ ਲਈ ਹੈ ਨਾ। ਐ ਤੇਰੇ ਨਿੰਬੂ ਨਿਚੋੜ ਕੇ।
ਜਸ਼ਨ ਦੇ ਜਸ਼ਨ ਦੀਆਂ ਮੌਜਾਂ ਨੇ।
ਜਸ਼ਨ ਦਾ ਖਾਣਾ ਬਾਈ ਸਭ ਤੋਂ ਉਹ ਹੈ। ਤੂੰ ਖਾ ਲੈ ਯਾਰ, ਤੂੰ ਨਾ ਦੇਖ।
ਨਿੰਬੂ।
ਆਓ, ਤੂੰ ਖਾ ਲੈ। ਇਹ ਬਾਈ ਮਟਰ ਪਨੀਰ ਨਾਲ ਖਾ ਰਿਹਾ ਚੌਲ, ਦੇਖ ਲਓ। ਅੱਪਰ ਨਾ ਗੇਰ ਲਈ, ਖੜ ਕੇ ਖਾ ਲੈ।
ਸ਼ਾਹੀ ਪਨੀਰ ਆ?
ਹਾਂ, ਸ਼ਾਹੀ ਪਨੀਰ।
ਹਾਂ।
ਇੱਕ ਉਹ ਖਾ ਰਹੀ ਹੈ, ਉਹ ਦੇਖ, ਉਹ ਫਿੱਕੇ ਚੌਲ ਖਾ ਰਹੀ ਹੈ।